ਸੈਨ ਸਮਾਜ ਵੱਲੋਂ ਗੁਰਦਾਸਪੁਰ ਤੇ ਪਠਾਨਕੋਟ ਜ਼ਿਲ੍ਹੇ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਰਾਸ਼ਨ ਵੰਡਿਆ ਗਿਆ ਰਾਸ਼ਨ ਦੀ ਇਹ ਗੱਡੀ ਸੈਨ ਸਮਾਜ ਵੈਲਫੇਅਰ ਬੋਰਡ ਪੰਜਾਬ ਦੇ ਚੇਅਰਮੈਨ ਤੇ ਦੇਰਾ ਬਾਬਾ ਸੈਨ ਭਗਤ ਜੀ ਪ੍ਰਤਾਪਪੁਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮੱਖਣ ਪੱਲਣਾ ਜਸਵੰਤ ਸਿੰਘ ਚਰਨਜੀਤ ਸਿੰਘ ਲਾਡੀ ਮਿੰਟੂ ਸਿੰਘ ਸੁਖਵਿੰਦਰਪਾਲ ਸਿੰਘ ਤੇ ਸਮੂਹ ਮੈਂਬਰ ਸਹਿਬਾਨ ਵੱਲੋਂ ਰਵਾਨਾ ਕੀਤੀ ਗਈ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਜਾ ਕੇ ਉਹਨਾਂ ਨੇ ਪੰਜਾਬ ਦੇ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਦੀ ਅਗਵਾਈ ਵਿੱਚ ਹੜ੍ਹ ਪ੍ਰਭਾਵਿਤ ਪਰਿਵਾਰਾਂ ਨੂੰ ਰਾਸ਼ਨ ਪਾਣੀ ਤੇ ਦਵਾਈਆਂ ਵੰਡੀਆਂ ਚੇਅਰਮੈਨ ਧਾਰਮਿਕ ਸਮਾਜ ਸੇਵੀ ਜਥੇਬੰਦੀਆਂ ਨੂੰ ਅਪੀਲ ਕੀਤੀ ਕਿ ਵੱਧ ਤੋਂ ਵੱਧ ਹੜ੍ਹ ਪੀੜਿਤ ਪਰਿਵਾਰਾਂ ਦੀ ਮਦਦ ਕੀਤੀ ਜਾਵੇ ਇਸ ਮੌਕੇ ਸਰਵਨ ਸਿੰਘ ਫੌਜੀ ਸੀਨੀਅਰ ਮੀਤ ਪ੍ਰਧਾਨ ਮਾਸਟਰ ਜਸਵਿੰਦਰ ਸਿੰਘ ਕੈਸ਼ੀਆ ਚਰਨਜੀਤ ਸਿੰਘ ਦੁਗਰੀ ਜਨਰਲ ਸਕੱਤਰ ਰਾਮ ਮਿੱਤਰ ਕੋਲੀ ਇਲੈਕਸ਼ਨ ਬੋਰਡ ਚੇਅਰਮੈਨ ਸਰਵਣ ਸਿੰਘ ਸਕੱਤਰ ਮੁੱਲਾਪੁਰ ਜਥੇਬੰਦਕ ਸਕੱਤਰ ਡਾਕਟਰ ਗੁਰਤੇਜ ਸਿੰਘ ਗੁਰਜੀਤ ਸਿੰਘ ਸਹਾਇਕ ਖਜ਼ਾਨਚੀ ਪਰਪੂਰ ਸਿੰਘ ਸੁਖਦੇਵ ਦੱਤਾ ਢਾਲੀਵਾਲ ਮੇਲਾ ਸਿੰਘ ਰੁੜਕਾ ਵੀ ਨਾਲ ਸਨ ਦੱਸਣਯੋਗ ਹੈ ਕਿ ਕੈਬਨਿਟ ਮੰਤਰੀ ਲਾਲ ਚੰਦ ਕਟਾਰੂ ਚੱਕ ਨੇ ਸੈਣ ਸਮਾਜ ਵੈਲਫੇਅਰ ਬੋਰਡ ਪੰਜਾਬ ਦੇਰਾ ਬਾਬਾ ਸੈਣ ਭਗਤ ਜੀ ਪ੍ਰਤਾਪਪੁਰਾ ਪ੍ਰਬੰਧਕ ਕਮੇਟੀ ਦੀ ਸ਼ਲਾਘਾ ਕੀਤੀ ਅੱਜ ਵੀ ਨਤੀਜਾ ਪਠਾਨਕੋਟ ਸਾਈਟ ਤੇ ਸਾਇਟ ਆਇਆ ਹਾਂ ਬਤਾਤ ਚ ਸਾਥ ਦੇ ਨਾਲ ਨੇ ਜਿਹੜੇ ਹਰਭਾਵੇਂ ਕਰੈਕਟਰ ਦਿੱਕੀ ਇਸ ਤਰੀਕੇ ਨਾਲ ਸਥਿਤੀ ਦੇਖਦੇ ਹੋ ਹਾਲਾਤ ਨੇ ਉਸ ਸਾਡੀ ਲਾਜੰਦ ਕਟਾਰੂ ਜੀ ਨਾਲ ਫੋਨ ਤੇ ਗੱਲ ਹੋਈ ਸੀ ਔਰ ਇਹਨਾਂ ਨੇ ਜਦੋਂ ਹੜ੍ਹਾਂ ਦੀ ਸਥਿਤੀ ਬਾਰੇ ਦੱਸਿਆ ਕਿ ਹਾਲਾਤ ਬੜੇ ਗੰਭੀਰ ਬਣੇ ਹੋਏ ਆ ਔਰ ਅਸੀਂ ਫਿਰ ਜੇਰਾ ਸਾਹਿਬ ਆਪਾ ਸੰਗਤ ਜੀ ਦੀ ਪ੍ਰਬੰਧ ਕਮੇਟੀ ਵੱਲੋਂ ਔਰ ਉਸ ਇਲਾਕੇ ਦੇ ਸਹਿਯੋਗ ਦੇ ਨਾਲ ਅੱਜ ਉਥੋਂ ਜਿਹੜਾ ਵੀ ਰਸਣੇ ਆ ਜਿਵੇਂ ਚੌਲ ਖੰਡ ਦਾਲ ਤੇਲ ਚਾਪਤੀ ਕਿ ਉਹ ਵਗੈਰਾ ਉਤਰਪਾਲਾ ਆਪਣਾ ਮਛਰਦਾਨੀ ਪਾਣੀ ਕਾਫੀ ਜਨਕੇ ਲੈ ਕੇ ਆਏ ਸੀਗੇ ਔਰ ਜਿਹਨਾਂ ਦੇ ਨਾਲ ਅਸੀਂ ਚਾਹੁੰਦੇ ਸੀ ਕਿ ਮੰਤਰੀ ਜੀ ਆਪਣੇ ਹਲਕੇ ਦੇ ਵਿੱਚ ਆਪਣੇ ਪਿੰਡਾਂ ਦੇ ਵਿੱਚ ਜਿੱਥੇ ਪ੍ਰਭਾਵਤ ਲੋਕ ਆ ਉਹਨਾਂ ਨੂੰ ਜਿਹੜੀ ਇਹ ਰਸਣ ਦੀ ਸਮੱਗਰੀ ਜਿਹੜੀ ਦਿੱਤੀ ਜਾ ਸਕੇ ਇਦੇ ਲਈ ਅੱਜ ਅਸੀਂ ਮੰਤਰੀ ਜੀ ਦੇ ਨਾਲ ਜਿਹੜੇ ਆ ਦਰਿਆ ਦੇ ਨਾਲ ਲੱਗਦੇ ਪਿੰਡ ਆ ਉਹਨਾਂ ਪਿੰਡਾਂ 'ਚ ਆਏ ਆ ਔਰ ਦੇਖਿਆ ਕਿ ਹਾਲਾਤ ਬੜੇ ਗੰਭੀਰ ਬਣੇ ਹੋਏ ਆ ਔਰ ਮੰਤਰੀ ਜੀ ਬਹੁਤ ਹੀ ਜ਼ਿਆਦਾ ਸੰਜੀਦਾ ਹੋਏ ਆ ਔਰ ਲੋਕਾਂ ਦੀ ਜਿਹੜੀ ਆ ਦਿਨ ਰਾਤ ਉਹ ਦਰਿਆ ਦੇ ਵਿੱਚ ਪਾਣੀ ਦੇ ਵਿੱਚ ਖੜ ਕੇ ਜਿਹੜੀ ਲੋਕਾਂ ਦੀ ਮਦਦ ਕਰ ਰਹੇ ਆ ਔਰ ਸਾਨੂੰ ਆਸ ਆ ਸੇ ਸੱਚੇ ਪਾਤਸ਼ਾਹ ਗੁਰੂ ਮਹਾਰਾਜ ਜੀ ਸਾਡੇ ਪੰਜਾਬ ਦੇ ਉੱਤੇ ਸਾਡੇ ਇਲਾਕੇ ਦੇ ਉੱਤੇ ਮਿਹਰ ਪ੍ਰਿਆਸ ਰੱਖਣਗੇ ਔਰ ਆਉਣ ਵਾਲਾ ਸਮਾਂ ਜਿਹੜਾ ਆ ਚੰਗਾ ਹੋਵੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਸਤੋ ਬੈਲੋ ਦਾ ਜੀ ਆਇਆਂ ਨੂੰ ਮੇਰੇ ਬਹੁਤ ਹੀ ਨਿੱਕੇ ਔਰ ਪਿਆਰੇ ਮਿੱਤਰ ਸਾਰੇ ਹੀ ਅੱਜ ਜਿਹੜੇ ਉਹ ਆਏ ਨੇ ਮੇਰੇ ਕੋਲ ਚੇਅਰਮੈਨ ਪੰਜਾਬ ਆਪਣੇ ਪੱਲਣ ਜੀ ਮੱਖਣ ਪੱਲਣ ਜੀ ਕਿਸੇ ਪਹਿਚਾਨ ਦੀ ਮਤਾਜ ਨਹੀਂ ਇਹ ਚੰਡਿਆਲਾ ਮੱਝਗੀ ਦੇ ਉਸ ਖੇਤੇ ਦੇ ਬਹੁਤ ਹੀ ਹਰਮਤ ਪਿਆਰੇ ਤੇ ਨੇਕਦਰ ਇਨਸਾਨ ਨੇ ਮੇਲਾ ਸਿੰਘ ਜੀ ਰੁਲਕਾ ਬਹੁਤ ਹੀ ਹੋਰ ਆਤ ਤੇ ਲੋਕਾਂ ਦੀ ਸਾਰੀ ਉਮਰ ਇਹਨਾਂ ਨੇ ਲਾਈ ਆ ਤੇ ਬੰਕਾ ਸਪੰਚ ਜੀ ਸ਼ਰਮਾ ਜੀ ਸਾਰੀ ਇਹਨਾਂ ਦੀ ਟੀਮ ਜਿਹੜੀ ਅੱਜ ਮੇਰੇ ਕੋਲ ਆਏ ਆ ਸੋ ਜੀ ਆ ਇਹਨੂੰ ਔਰ ਮੈਨੂੰ ਖੁਸ਼ੀ ਆ ਕਿ ਇਹ ਗਰਸ ਦੇ ਲੈ ਕੇ ਵੀ ਆਏ ਨੇ ਜਿਹੜੀਆਂ ਚੁੱਲ੍ਹੇ ਚੌਂਕੇ ਦੀਆਂ ਲੋੜਿੰਦੀਆਂ ਚੀਜ਼ਾਂ ਨੇ ਮਨੁੱਖ ਨੂੰ ਜਿਉਂਦੇ ਰਹਿਣ ਦੇ ਲਈ ਕਿਉਂਕਿ ਹੜਾਂ ਦੀ ਮਾਰ ਥੱਲੇ ਹੋਣ ਕਰਕੇ ਤਾਂ ਇਹਨਾਂ ਦੇ ਵੀ ਜਿਹੜੇ ਉਹ ਮੈਂ ਸਮਝਦਾ ਕਿ ਮਨ ਦੇ ਅੰਦਰ ਇੱਕ ਭਾਵ ਜਾਗ ਗਿਆ ਵੀ ਸਾਨੂੰ ਜਾਣਾ ਚਾਹੀਦਾ ਸੋ ਜੀ ਆਇਆਂ ਨੂੰ ਅਸੀਂ ਲਗਭਗ ਪਿਛਲੇ 30 ਪੈਂਦੀ ਵਰਿਆਂ ਤੋਂ ਇੱਕ ਦੂਜੇ ਦੇ ਨਾਲ ਸਾਝ ਹੈ ਸਾਡੀ ਸਾਡੀ ਵਿਚਾਰਾਂ ਦੀ ਸਾਝ ਹੈ ਸਾਡੀ ਇੱਕ ਚੰਗਾ ਬਿਹਤਰ ਸਮਾਜ ਦੇਖਣ ਦੀ ਸਾਝ ਹੈਗੀ ਆ ਸੋ ਉਹ ਆਪਣੇ ਘਰ ਆ ਲੇਕਿਨ ਅੱਜ ਮੇਰੇ ਮਹਿਮਾਨ ਵੀ ਨੇ ਔਰ ਇਸ ਵੇਲੇ ਅਸੀਂ ਰਾਬੀ ਦੇ ਕੰਢੇ ਖੜੇ ਆ ਜਿਸ 라ਵੀ ਨੇ ਬਹੁਤ ਵੱਡੀ ਮਾਰ ਜਿਹੜੀ ਇਸ ਇਲਾਕੇ ਦੇ ਉੱਤੇ ਪਾਈ ਆ ਔਰ ਇਸ ਮਾਰ ਦੇ ਲਈ ਸਾਡਾ ਜ਼ਿਲ੍ਹਾ ਪ੍ਰਸ਼ਾਸਨ ਵੀ ਪੂਰੀ ਤੰਦੇਈ ਨਾਲ ਲੱਗਿਆ ਅਸੀਂ ਵੀ ਲੱਗੇ ਆ ਮਾਨ ਸਰ ਦੀ ਗੁਵਾਈ ਦੇ ਵਿੱਚ ਕੱਲ-ਕੱਲੇ ਘਰ ਕੋ ਜਾ ਰਹੇ ਆ ਔਰ ਲੋਕ ਵੀ ਖੁੱਲ ਦਿਲ ਕੇ ਜਿਹੜੀ ਸਵਾਸ ਵੀ ਆਰਗੇਨਾਈਜੇਸ਼ਨਾਂ ਨੇ ਉਹ ਵੀ ਮਦਦ ਕਰ ਰਹੀਆਂ ਨੇ ਸੋ ਬੜਾ ਚੰਗਾ ਲੱਗਿਆ ਮੇਰੇ ਸਾਥੀ ਆਏ ਆ ਜੂਦੇ ਬਸੇ ਰਹੇ ਔਰ ਬਸ ਇਹਨਾਂ ਦਾ ਮੈਂ ਹੀ ਕੰਮ ਘਰਾ ਕੇ ਜ਼ਿੰਦਗੀ ਦੇ ਅੰਦਰ ਅ ਮਾਨਵਤਾ ਦੀ ਸੇਵਾ ਹੁੰਦੀ ਰਹੇ ਮੈਂ ਸਮਝਦਾ ਕਿ ਮਨੁੱਖ ਕਾਫੀ ਆਪਣੇ ਆਪ ਨੂੰ ਹੌਲਾ ਮਹਿਸੂਸ ਕਰਦਾ